Rajvir Jawanda ਦੀ ਫਿਲਮ Yamla ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ, ਜਿਸ ਦੇ ਟ੍ਰੇਲਰ ਲਾਂਚ ਦੇ ਮੌਕੇ ਦੇ ਉੱਤੇ Rajvir Jawanda ਨੂੰ ਯਾਦ ਕਰਦੇ ਹੋਏ ਐਮੀ ਭਾਵੁਕ ਹੋਏ ਤੇ ਇਹ ਕਹਿ ਦਿੱਤਾ ਕਿ ਚਾਹੇ ਮੇਰੀ ਫਿਲਮਾਂ ਨਾ ਵੇਖੋ, ਇਸ ਫਿਲਮ ਨੂੰ ਮਿਸ ਬਿਲਕੁਲ ਨਾ ਕਰਿਓ।
ਮੈਂ ਜਿਹੜੀ ਮੇਨ ਕਰਾਂ, ਅਠਾਈ ਤਰੀਕ ਨੂੰ ਫਿਲਮ ਆਉਣੀ ਹੈ, ਜਿਹਦੇ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ। ਤੇ ਮੈਂ ਸਿਰਫ ਤੁਹਾਨੂੰ ਇਹੋ ਬੇਨਤੀ ਕਰਨੀ ਵੀ ਚਲੋ ਅਸੀਂ ਫਿਲਮਾਂ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ। ਤੇ ਤੁਸੀਂ ਜਿੱਥੇ ਕਿਤੇ ਵੀ ਹੋਵੋ ਦੁਨੀਆ ਦੇ ਵਿੱਚ, ਤੇ ਫਿਲਮ ਬਹੁਤ ਵੱਡੇ ਲੈਵਲ 'ਤੇ ਰਿਲੀਜ਼ ਹੋਊਗੀ ਤੇ ਸਾਡੇ ਡਿਸਟ੍ਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ, ਪ੍ਰਮੋਟਰ ਵੀ ਸਾਰੇ ਨਾਲ ਨੇ ਤੇ ਵਧੀਆ ਲੈਵਲ 'ਤੇ ਫਿਲਮ ਰਿਲੀਜ਼ ਹੋਊਗੀ। ਤੁਸੀਂ ਜਿੱਥੇ ਮਰਜ਼ੀ ਹੋਵੋ ਦੁਨੀਆ ਦੇ ਕੋਨੇ 'ਚ, ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ। ਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਹੀ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ, because ਇਸ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ, ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ। ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਵੀ ਤੁਸੀਂ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ, ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਆ ਜੇ, ਪਰ ਆਹ ਨਹੀਂ ਤੁਸੀਂ ਮਿਸ ਕਰਨੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। Thank you so much.
Rajvir Jawanda the film Yamla ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ, ਜਿਸ ਦੇ ਟ੍ਰੇਲਰ ਲਾਂਚ ਦੇ ਮੌਕੇ ਦੇ ਉੱਤੇ Rajvir Jawanda ਨੂੰ ਯਾਦ ਕਰਦੇ ਹੋਏ ਐਮੀ ਭਾਵੁਕ ਹੋਏ ਤੇ ਇਹ ਕਹਿ ਦਿੱਤਾ ਕਿ ਚਾਹੇ ਮੇਰੀ ਫਿਲਮਾਂ ਨਾ ਵੇਖੋ, ਇਸ ਫਿਲਮ ਨੂੰ ਮਿਸ ਬਿਲਕੁਲ ਨਾ ਕਰਿਓ।
ਮੈਂ ਜਿਹੜੀ ਮੇਨ ਕਰਾਂ, ਅਠਾਈ ਤਰੀਕ ਨੂੰ ਫਿਲਮ ਆਉਣੀ ਹੈ, ਜਿਹਦੇ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ। ਤੇ ਮੈਂ ਸਿਰਫ ਤੁਹਾਨੂੰ ਇਹੋ ਬੇਨਤੀ ਕਰਨੀ ਵੀ ਚਲੋ ਅਸੀਂ ਫਿਲਮਾਂ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ। ਤੇ ਤੁਸੀਂ ਜਿੱਥੇ ਕਿਤੇ ਵੀ ਹੋਵੋ ਦੁਨੀਆ ਦੇ ਵਿੱਚ, ਤੇ ਫਿਲਮ ਬਹੁਤ ਵੱਡੇ ਲੈਵਲ 'ਤੇ ਰਿਲੀਜ਼ ਹੋਊਗੀ ਤੇ ਸਾਡੇ ਡਿਸਟ੍ਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ, ਪ੍ਰਮੋਟਰ ਵੀ ਸਾਰੇ ਨਾਲ ਨੇ ਤੇ ਵਧੀਆ ਲੈਵਲ 'ਤੇ ਫਿਲਮ ਰਿਲੀਜ਼ ਹੋਊਗੀ। ਤੁਸੀਂ ਜਿੱਥੇ ਮਰਜ਼ੀ ਹੋਵੋ ਦੁਨੀਆ ਦੇ ਕੋਨੇ 'ਚ, ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ। ਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਹੀ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ, because ਇਸ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ, ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ। ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਵੀ ਤੁਸੀਂ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ, ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਆ ਜੇ, ਪਰ ਆਹ ਨਹੀਂ ਤੁਸੀਂ ਮਿਸ ਕਰਨੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। Thank you so much.
Rajvir Jawanda the film Yamla ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ, ਜਿਸ ਦੇ ਟ੍ਰੇਲਰ ਲਾਂਚ ਦੇ ਮੌਕੇ ਦੇ ਉੱਤੇ Rajvir Jawanda ਨੂੰ ਯਾਦ ਕਰਦੇ ਹੋਏ ਐਮੀ ਭਾਵੁਕ ਹੋਏ ਤੇ ਇਹ ਕਹਿ ਦਿੱਤਾ ਕਿ ਚਾਹੇ ਮੇਰੀ ਫਿਲਮਾਂ ਨਾ ਵੇਖੋ, ਇਸ ਫਿਲਮ ਨੂੰ ਮਿਸ ਬਿਲਕੁਲ ਨਾ ਕਰਿਓ।
ਮੈਂ ਜਿਹੜੀ ਮੇਨ ਕਰਾਂ, ਅਠਾਈ ਤਰੀਕ ਨੂੰ ਫਿਲਮ ਆਉਣੀ ਹੈ, ਜਿਹਦੇ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ।
ਤੇ ਮੈਂ ਸਿਰਫ ਤੁਹਾਨੂੰ ਇਹੋ ਬੇਨਤੀ ਕਰਨੀ ਵੀ ਚਲੋ ਅਸੀਂ ਵੀ ਫਿਲਮਾਂ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ ਵੇਖੋ ਨਾ ਵੇਖੋ, that's a separate thing, ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ, ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ। ਤੇ ਤੁਸੀਂ ਜਿੱਥੇ ਕਿਤੇ ਵੀ ਹੋਵੋ ਦੁਨੀਆ ਦੇ ਵਿੱਚ, ਤੇ ਫਿਲਮ ਬਹੁਤ ਵੱਡੇ ਲੈਵਲ 'ਤੇ ਰਿਲੀਜ਼ ਹੋਊਗੀ ਤੇ ਸਾਡੇ ਡਿਸਟ੍ਰੀਬਿਊਟਰ ਸਾਹਿਬ ਵੀ ਸਾਡੇ ਨਾਲ ਨੇ, ਪ੍ਰਮੋਟਰ ਵੀ ਸਾਰੇ ਨਾਲ ਨੇ ਤੇ ਵਧੀਆ ਲੈਵਲ 'ਤੇ ਫਿਲਮ ਰਿਲੀਜ਼ ਹੋਊਗੀ। ਤੁਸੀਂ ਜਿੱਥੇ ਮਰਜ਼ੀ ਹੋਵੋ ਦੁਨੀਆ ਦੇ ਕੋਨੇ 'ਚ, ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ। ਤੇ ਬਸ ਮੇਰੀ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਹੀ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ, because ਇਸ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। ਸੋ ਜੋ ਵੀ ਇਹ ਫਿਲਮ ਤੋਂ ਕਮਾਇਆ ਜਾਣਾ ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ। ਮੇਰੀ ਬਸ ਤੁਹਾਨੂੰ ਇਹੋ ਬੇਨਤੀ ਹੈ ਵੀ ਤੁਸੀਂ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ, ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਆ ਜੇ, ਪਰ ਆਹ ਨਹੀਂ ਤੁਸੀਂ ਮਿਸ ਕਰਨੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ। Thank you so much.